ਤੁਹਾਡਾ ਸਾਰਿਆਂ ਦਾ ਆਪਾਂ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੇ ਤੁਹਾਡੇ ਖਾਤਰ ਬਹੁਤ ਚੰਗੀ ਕੋਠੀ ਲੈ ਕੇ ਪਹੁੰਚੇ ਆਪਾਂ ਚੰਗੇ ਰੇਟ ਦੇ ਵਿੱਚ। ਤੁਹਾਨੂੰ ਪਸੰਦ ਆਊਗੀ ਵੀਡੀਓ, ਵੀਡੀਓ ਨੂੰ ਦੇਖੋ ਜੀ ਅੱਗੇ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੇਚਣ ਵਾਸਤੇ ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਆਪਣਾ ਉੱਪਰ ਨੰਬਰ ਚੱਲਦਾ ਰਹਿੰਦਾ 7380 ਪੂਰਾ 26173, ਫਰੀ ਚ ਐਡ ਲਗਵਾ ਸਕਦੇ ਹੋ ਜੀ। ਜਿਹੜੀ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਅੱਜ ਪਹੁੰਚੇ ਆ, ਮੈਂ ਗਰੰਟੀ ਲੈ ਸਕਦਾ ਵੀ ਜਦੋਂ ਤੁਸੀਂ ਕੋਠੀ ਨੂੰ ਦੇਖੋਗੇ ਪੂਰੀ ਤੇ ਤੁਸੀਂ ਪਸੰਦ ਕਰ ਲਓਗੇ ਜੀ, ਕਿਉਂਕਿ ਕੋਠੀ ਬਣੀ ਵਧੀਆ ਹੋਈ ਆ। ਜਿਵੇਂ ਕਿ ਪੋਰਚ ਏਰੀਆ ਤੁਸੀਂ ਦੇਖ ਰਹੇ ਹੋ, ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਡੈਕੋਰੇਸ਼ਨ ਇਹਨਾਂ ਨੇ ਬਹੁਤ ਵਧੀਆ ਕਰ ਰੱਖੀ ਆ। ਨੀਚੇ ਜੇ ਆਪਾਂ ਗੱਲ ਕਰੀਏ ਤਾਂ ਪੱਥਰ ਰਗੜਾਈ ਵਾਲਾ ਲੱਗਿਆ ਹੋਇਆ ਹੈ ਤੇ ਟਾਈਲਾਂ ਕੰਧਾਂ ਤੇ ਲਗਵਾ ਰੱਖੀਆਂ। ਤੇ ਉੱਪਰ ਜਾਣ ਵਾਸਤੇ, ਕਿਉਂਕਿ ਡਬਲ ਸਟੋਰੀ ਕੋਠੀ ਹੈ, ਉੱਪਰ ਜਾਣ ਵਾਸਤੇ ਆਪਾਂ ਨੂੰ ਇੱਥੋਂ ਹੀ ਪੌੜੀਆਂ ਮਿਲ ਜਾਣਗੀਆਂ। ਪੌੜੀਆਂ ਤੁਸੀਂ ਦੇਖ ਲਈਆਂ। ਬਾਕੀ ਜਿਹੜਾ ਇਹਨਾਂ ਨੇ ਰੰਗ ਕਰਵਾ ਰੱਖਿਆ, ਬਹੁਤ ਵਧੀਆ ਰੰਗ ਇਹਨਾਂ ਨੇ ਕਰਵਾ ਰੱਖਿਆ। ਤੇ ਜਦੋਂ ਆਪਾਂ ਅੰਦਰ ਪਹੁੰਚਾਂਗੇ, ਜਿਵੇਂ ਕਿ ਆਪਾਂ ਖੜੇ ਹਾਂ ਜੀ ਅੰਦਰ, ਪਹਿਲਾਂ ਆਪਾਂ ਨੂੰ ਕਿਚਨ ਮਿਲੂਗਾ। ਤੁਸੀਂ ਦੇਖੋ ਜੀ, ਸਾਰਾ ਕੰਮ ਕਿਚਨ ਦੇ ਵਿੱਚ ਕੰਪਲੀਟ ਇਹਨਾਂ ਨੇ ਕਰਵਾ ਰੱਖਿਆ। ਜਿੰਨਾ ਲੱਕੜ ਦਾ ਕੰਮ ਹੁੰਦਾ ਸਾਰਾ ਲੱਕੜ ਦਾ ਕਰਵਾ ਰੱਖਿਆ, ਜੋ ਵੀ ਪੱਥਰ ਦਾ ਕੰਮ ਹੁੰਦਾ ਸਾਰਾ ਪੱਥਰ ਦਾ ਵੀ ਕਰਵਾ ਰੱਖਿਆ। ਤੇ ਹੁਣ ਆਪਾਂ ਖੜੇ ਹਾਂ ਜੀ ਆਪਣੇ ਡਰਾਇੰਗ ਰੂਮ 'ਚ। ਕੋਠੀ ਦਾ ਆਹ ਡਰਾਇੰਗ ਰੂਮ ਹੈ, ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਉੱਪਰੋਂ ਛੱਤ ਤੁਸੀਂ ਦੇਖ ਲਈ, ਬਹੁਤ ਵਧੀਆ ਸੋਹਣੀ ਤਿਆਰ ਇਹਨਾਂ ਨੇ ਕਰਵਾ ਰੱਖੀ ਹੈ। POP ਉੱਪਰੋਂ ਸਾਰੀ ਛੱਤ ਹੋਈ ਹੈ। ਤੇ ਜਿਹੜਾ ਆਹ ਡਰਾਇੰਗ ਰੂਮ ਹੈ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜਾਊਗਾ। ਤੇ ਜੋੜੀਆਂ ਵਗੈਰਾ ਸਾਰੀਆਂ ਲਗਵਾ ਰੱਖੀਆਂ। ਤੇ ਆਪਾਂ ਅੰਦਰ ਜੇ ਗੱਲ ਕਰੀਏ ਤਾਂ ਨੀਚੇ ਤੁਸੀਂ ਦੇਖ ਰਹੇ ਹੋ ਆਪਾਂ ਨੂੰ ਸ਼ਾਇਦ ਇੱਥੇ ਫਲੋਰ ਟਾਈਲਾਂ ਲੱਗੀਆਂ ਹੋਈਆਂ ਸਾਰੇ ਕਿਤੇ, ਤੇ ਬਹੁਤ ਵਧੀਆ ਜੀ। ਤੇ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਕੋਠੀ ਤੁਹਾਨੂੰ ਪਸੰਦ ਆ ਜੂਗੀ, ਕਿਉਂਕਿ ਡੈਕੋਰੇਸ਼ਨ ਵੀ ਸੋਹਣੀ ਕੀਤੀ ਹੋਈ ਹੈ, ਕੋਠੀ ਵੀ ਵਧੀਆ ਬਣੀ ਹੋਈ ਹੈ। ਜੇ ਤੁਹਾਨੂੰ ਮੈਂ ਜਗ੍ਹਾ ਦੱਸਾਂ ਕੋਠੀ ਦੀ ਤਾਂ ਜਗ੍ਹਾ 4 ਮਰਲੇ ਜੀ, 4 ਮਰਲੇ ਜਗ੍ਹਾ, ਡਬਲ ਸਟੋਰੀ ਕੋਠੀ ਬਣੀ ਹੋਈ ਹੈ, ਸਾਰੀ ਕੰਪਲੀਟਡ ਹੈ। 1 ਰੁਪਈਆ ਦੀ ਮੁਰੰਮਤ ਜਾਂ 1 ਰੁਪਏ ਦਾ ਕੰਮ ਕੋਈ ਕੋਠੀ ਕਿਸੇ ਪਾਸੋਂ ਨਹੀਂ ਭਾਲਦੀ। ਤੇ ਜਿਹੜਾ ਬੈੱਡਰੂਮ ਹੈ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਰਿਹਾ, ਇਹਦੇ ਨਾਲ ਵੀ ਆਪਾਂ ਨੂੰ ਅਟੈਚ ਬਾਥਰੂਮ ਮਿਲ ਜੂਗਾ। ਕਾਫੀ ਵਧੀਆ ਆਹ ਆਪਾਂ ਨੂੰ ਬੈੱਡਰੂਮ ਮਿਲ ਜੂਗਾ ਤੇ ਬਾਥਰੂਮ ਇਹਦਾ ਅਟੈਚ ਵਾਲਾ ਤੁਸੀਂ ਦੇਖ ਲਓ, ਕਾਫੀ ਖੁੱਲ੍ਹਾ ਡੁੱਲਾ, ਬਹੁਤ ਵੱਡਾ ਇਹਨਾਂ ਨੇ ਬਾਥਰੂਮ ਬਣਵਾਇਆ ਹੋਇਆ ਹੈ। ਤੇ ਰਿਹਾਇਸ਼ੀ ਕੋਠੀ ਹੈ ਜੀ, ਕਿਸੇ ਬਿਲਡਰ ਦੀ ਜਾਂ ਕਿਸੇ ਡੀਲਰ ਦੀ ਨਹੀਂ ਹੈਗੀ। ਮਾਲਕ ਆਪ ਰਹਿੰਦੇ ਆ ਤੇ ਮਾਲਕਾਂ ਨੇ ਆਪ ਨੇ ਬਣਵਾਈ ਸੀਗੀ ਤੇ ਹੁਣ ਇਹਨਾਂ ਨੇ ਆਪਦੀ ਜਿਹੜੀ ਆ ਕੋਠੀ ਹੈ ਸੇਲ ਕਰਨੀ ਹੈ। ਗਰੰਟੀ ਹੈ ਜੀ, ਤੁਹਾਨੂੰ ਕੋਠੀ ਪਸੰਦ ਆ ਰਹੀ ਹੈ, ਰੇਟ ਵੀ ਤੁਹਾਨੂੰ ਚੰਗਾ ਲੱਗੂਗਾ ਤੇ ਲੋਕੇਸ਼ਨ ਵੀ ਬਹੁਤ ਚੰਗੀ ਹੈ ਜੀ।
ਤੇ ਲੋਕੇਸ਼ਨ ਦੀ ਆਪਾਂ ਜੇ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ, ਜਲੰਧਰ ਏਰੀਆ ਚੋਂ ਪਹੁੰਚੀ ਹੈ ਜੀ। ਕਾਫੀ ਆਪਣੇ ਕੋਲੇ ਡਿਮਾਂਡ ਆ ਰਹੀ ਸੀਗੀ, ਜਲੰਧਰ ਏਰੀਆ ਚੋਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ। ਇਹਨਾਂ ਦਾ ਜਿਹੜਾ ਏਰੀਆ ਜਲੰਧਰ ਹੈ ਤੇ ਕਮਲ ਵਿਹਾਰ ਹੈ ਜੀ। ਕਮਲ ਵਿਹਾਰ ਕੋਈ ਕਲੋਨੀ ਹੋ ਸਕਦੀ ਹੈ ਜੀ। ਤੁਸੀਂ ਬਾਕੀ ਓਨਰ ਨਾਲ ਗੱਲ ਕਰ ਲਿਓ, ਤੁਹਾਨੂੰ ਮਾਲਕ ਜਾਣਕਾਰੀ ਪੂਰੀ ਦੇ ਦੇਣਗੇ। ਤੇ ਰੇਟ ਜਿਹੜਾ ਆਪਣੇ ਕੋਲੇ ਪਹੁੰਚਿਆ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, 32 ਲੱਖ ਰੁਪਈਆ ਮਾਲਕ ਨੇ ਮੰਗਿਆ। ਤੇ ਮਾਲਕ ਨੇ ਆਖਿਆ ਸੀ ਵੀ ਰੇਟ ਤਾਂ ਕਾਫੀ ਹਾਈ ਹੈ ਇੱਥੇ, ਕਾਫੀ ਜ਼ਿਆਦਾ ਰੇਟ ਹੈ। ਮਰਲੇ ਦੇ ਹਿਸਾਬ ਨਾਲ ਇਹਨਾਂ ਨੇ ਦੱਸਿਆ ਸੀਗਾ ਬਹੁਤ ਜ਼ਿਆਦਾ ਹਾਈ ਰੇਟ ਹੈ, ਪਰ ਇਹਨਾਂ ਨੇ ਤਾਂ ਸੇਲ ਕਰਨੀ ਹੈ ਤੇ ਜਲਦੀ ਵੇਚਣੀ ਹੈ, ਤਾਂ ਕਰਕੇ ਰੇਟ 32 ਲੱਖ ਰੁਪਈਆ ਮੰਗਿਆ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋਰ ਵੀ ਕਰਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਹਿੰਦੇ ਸੀਗੇ ਕਿਸੇ ਨੇ ਜੇ ਦੇਖਣੀ ਹੋਵੇ ਆ ਕੇ ਦੇਖ ਸਕਦੇ ਹੋ, ਕਿਸੇ ਨੇ ਖਰੀਦਣੀ ਹੈ ਤਾਂ ਆ ਕੇ ਦੇਖ ਲਿਓ ਤੇ ਬਹਿ ਕੇ ਗੱਲ ਕਰ ਲਾਂਗੇ, ਨਾਲੇ ਚਾਹ ਪਾਣੀ ਪੀ ਲਿਓ, ਨਾਲੇ ਗੱਲ ਆਪਾਂ ਕਰ ਲਾਂਗੇ, ਰੇਟ ਉੱਪਰ ਨੀਚੇ ਹੋ ਜਾਊਗਾ ਤੇ ਕੋਠੀ ਨੂੰ ਅਸੀਂ ਵੇਚ ਦਾਂਗੇ। ਕੋਈ ਵੀ ਖਰੀਦਣ ਦਾ ਚਾਹਵਾਨ ਹੈ ਤਾਂ ਤੁਹਾਨੂੰ ਨੰਬਰ ਨੋਟ ਕਰਵਾ ਦੇਣਾ। ਦੋ ਨੰਬਰ ਮਾਲਕ ਨੇ ਆਪਦੇ ਦਿੱਤੀ ਹੈ। ਨੰਬਰ ਹੈ ਪਹਿਲਾ ਤਾਂ 9501577120, ਜਿਹੜਾ ਦੂਜਾ ਨੰਬਰ ਹੈ 8699845081। ਦੋਵੇਂ ਨੰਬਰ ਮਾਲਕ ਦੇ ਚੱਲਦੇ ਆ। ਦੋਵੇਂ ਨੰਬਰਾਂ ਤੋਂ ਕਿਸੇ ਵੀ ਨੰਬਰ ਤੇ ਫੋਨ ਤੁਸੀਂ ਲਗਾ ਸਕਦੇ ਹੋ ਜੇ ਤੁਹਾਨੂੰ ਕੋਠੀ ਚੰਗੀ ਲੱਗ ਰਹੀ ਹੈ, ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤੇ ਕੋਠੀ ਤੁਸੀਂ ਖਰੀਦਣਾ ਜੇ ਚਾਹੁੰਦੇ ਹੋ ਜੀ। ਬਾਕੀ ਬਾਥਰੂਮ ਵਗੈਰਾ ਤੁਸੀਂ ਦੇਖ ਰਹੇ ਹੋ, ਉੱਪਰੋਂ ਵੀ ਇਹਨਾਂ ਨੇ ਸਾਰਾ ਕੁਝ ਦਿਖਾਇਆ, ਉੱਪਰ ਵੀ ਕਿਚਨ ਬਣਿਆ ਹੋਇਆ, ਹਰ ਚੀਜ਼ ਆਪਾਂ ਨੂੰ ਉੱਪਰ ਵੀ ਮਿਲ ਜੂਗੀ ਤੇ ਲੋਕੇਸ਼ਨ ਬਹੁਤ ਚੰਗੀ ਹੈ ਜੀ। ਬਾਕੀ ਤੁਸੀਂ ਕਾਫੀ ਡਿਮਾਂਡ ਪਾ ਰਹੇ ਸੀਗੇ ਜਲੰਧਰ ਏਰੀਆ ਚੋਂ ਤੇ 32 ਲੱਖ ਰੁਪਈਆ ਮੰਗੇ, ਬਾਕੀ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਮੈਨੂੰ ਦੱਸਿਓ ਜਰੂਰ ਤੁਸੀਂ ਕਮੈਂਟ ਕਰਕੇ ਜੀ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ ਜੀ। ਲਾਈਕ ਕਰਕੇ ਤੇ ਨਾਲ ਦੀ ਨਾਲ ਚੈਨਲ ਨੂੰ Subscribe ਵੀ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਹਰ ਰੋਜ਼ ਨਵੀਆਂ ਨਵੀਆਂ ਕੋਠੀਆਂ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਨਵੀਆਂ ਨਵੀਆਂ ਹਰ ਰੋਜ਼ ਕੋਠੀਆਂ ਦੇਖਣ ਵਾਸਤੇ ਚੈਨਲ ਨੂੰ ਕਰੋ ਜੀ Subscribe. ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਦੱਬੋ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਜ਼ਰੂਰ ਦੱਬੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸੋ ਜੀ ਕਮੈਂਟ ਕਰਕੇ, ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਦੀ ਕੋਠੀ ਹੈ, ਘਰ ਮਕਾਨ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਜੀ ਆਪਣੇ ਕੋਲੋਂ ਐਡ ਕਰਵਾ ਸਕਦੇ ਹੋ। ਕੋਈ ਆਪਣਾ ਕਮਿਸ਼ਨ, ਖਰਚਾ ਵਰਚਾ ਕਿਸੇ ਤਰ੍ਹਾਂ ਦਾ ਆਪਣਾ ਕੁਝ ਵੀ ਨਹੀਂ ਹੁੰਦਾ ਜੀ। ਆਪਣੇ ਕੋਲੇ ਭੇਜੋ, ਹੁਣ ਐਡ ਆਪਾਂ ਜਲਦੀ ਲਗਾ ਦਾਂਗੇ। ਤੇ ਕਮੈਂਟ ਆਪਾਂ ਤੁਹਾਨੂੰ ਪਤਾ ਜੀ ਹਰ ਰੋਜ਼ ਪੜ੍ਹਦੇ ਹੁੰਦੇ ਆ ਤੇ ਅੱਜ ਵੀ ਪੜਾਂਗੇ, ਤੇ ਕਮੈਂਟ ਤੁਹਾਨੂੰ ਮੈਂ ਦੱਸਦਾ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕੋਠੀ ਜਾਂ ਮਕਾਨ ਚਾਹੀਦਾ, ਮੈਨੂੰ ਕਮੈਂਟ ਕਰੋ ਜ਼ਰੂਰ, ਠੀਕ ਹੈ ਜੀ। ਉਸ ਹਿਸਾਬ ਨਾਲ ਆਪਾਂ ਲੈ ਕੇ ਪਹੁੰਚ ਜਾਗੇ। ਮੈਨੂੰ ਵੀ ਆਈਡੀਆ ਜਾਂ ਹੁੰਦਾ ਰਹਿੰਦਾ ਕਿਹੜੇ ਏਰੀਏ ਚੋਂ ਕਿੱਥੋਂ ਜ਼ਿਆਦਾ ਕਮੈਂਟ ਆ ਰਹੇ ਆ ਜੀ। ਪਹਿਲਾ ਕਮੈਂਟ ਆਪਣੇ ਕੋਲੇ ਕਮਲਜੀਤ ਸਿੱਧੂ, ਇਹਨਾਂ ਨੇ ਕਿਹਾ ਵੈਰੀ ਨਾਈਸ ਕੋਠੀ। ਹਾਂਜੀ, ਕੋਠੀ ਤਾਂ ਬਹੁਤ ਸੋਹਣੀ ਹੈ ਜਿਹੜੀ ਕੋਠੀ ਤੇ ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਪਾਇਆਗਾ। ਅਗਲਾ ਕਮੈਂਟ ਸਨੇਹਾ, ਇਹਨਾਂ ਨੇ ਕਿਹਾ ਪਟਿਆਲੇ ਵਿੱਚ ਕੋਈ ਘਰ ਹੋਵੇ ਵਧੀਆ ਤਾਂ ਦੱਸਿਓ। ਪਟਿਆਲੇ ਏਰੀਆ 'ਚੋਂ ਆਪਾਂ ਕਾਫੀ ਕੋਠੀਆਂ ਪਾ ਰੱਖੀਆਂ ਜੀ। ਤੁਸੀਂ 2-4 ਦਿਨ ਪਹਿਲਾਂ ਜਿਹੜੀਆਂ ਆਪਾਂ ਕੋਠੀਆਂ ਜਾਂ ਮਕਾਨ ਜਿਹੜੀ ਵੀਡੀਓ ਪਾਈ ਹੋਈ ਆ, ਤੁਸੀਂ ਚੈੱਕ ਕਰੋ, ਤੁਹਾਨੂੰ ਮਿਲ ਜਾਊਗੀ। ਅੰਜੂ ਸ਼ਰਮਾ ਇਹਨਾਂ ਦਾ ਨਾਮ ਹੈ ਜੀ, ਮੇਰੀ ਭੈਣ ਨੇ ਹਰ ਰੋਜ਼ ਇਹ ਕਮੈਂਟ ਕਰਦੇ ਹੁੰਦੇ ਆ ਤੇ ਅੱਜ ਵੀ ਇਹਨਾਂ ਨੇ ਕਮੈਂਟ ਪਾਇਆ। ਇਹਨਾਂ ਨੇ ਕਿਹਾ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੇਰੀ ਭੈਣ ਸਤਿ ਸ੍ਰੀ ਅਕਾਲ ਤੁਹਾਨੂੰ। ਤੇ ਇਹਨਾਂ ਨੇ ਮੋਗੇ ਏਰੀਆ ਚੋਂ ਕਿਹਾ ਤੇ ਇਹਨਾਂ ਨੇ ਕਾਫੀ ਦਿਨਾਂ ਦੀ ਡਿਮਾਂਡ ਪਾ ਰਹੇ ਨੇ ਮੋਗੇ ਏਰੀਆ ਚੋਂ। ਤੇ ਜੇ ਕਿਸੇ ਕੋਲੇ ਮੋਗੇ ਏਰੀਆ ਚੋਂ ਕੋਠੀ ਘਰ ਮਕਾਨ ਹੈਗਾ ਜੀ ਕਿਸੇ ਕੋਲੇ ਵਧੀਆ ਰੇਟ 'ਚ ਵਧੀਆ ਬਣਿਆ ਹੋਵੇ ਤਾਂ ਮੇਰੇ ਕੋਲੇ ਭੇਜਿਓ ਜ਼ਰੂਰ। ਤੁਹਾਡਾ ਜਿਹੜਾ ਘਰ ਹੈ ਕੋਠੀ ਹੈ ਜਲਦੀ ਸੇਲ ਹੋ ਜਾਊਗਾ ਤੇ ਮੇਰੀ ਭੈਣ ਨੇ ਜਿਹੜੇ ਸ਼ਰਮਾ ਜੀ ਇਹਨਾਂ ਨੂੰ ਜਲਦੀ ਚਾਹੀਦਾ ਹੈਗਾ। ਤੇ ਅਗਲਾ ਕਮੈਂਟ ਜਿਹੜਾ ਆਪਣੇ ਕੋਲੇ ਪਹੁੰਚਿਆ, ਇਹਨਾਂ ਦਾ ਨਾਮ ਹੈ ਅਰਤਮਨੀ, ਇਹ ਮੇਰੀ ਭੈਣ ਨੇ, ਇਹਨਾਂ ਨੇ ਕਮੈਂਟ ਪਾਇਆ ਵੈਰੀ ਨਾਈਸ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਅਗਲਾ ਕਮੈਂਟ ਅਲਕਾ, ਇਹਨਾਂ ਦਾ ਨਾਮ ਹੈ ਜੀ। ਇਹਨਾਂ ਦਾ ਜਿਹੜਾ ਏਰੀਆ ਇਹਨਾਂ ਨੇ ਕਿਹਾ ਜੀ ਨਵਾਂ ਸ਼ਹਿਰ। ਅੱਛਾ, ਨਵਾਂ ਸ਼ਹਿਰ ਏਰੀਏ ਚੋਂ ਇਹਨਾਂ ਨੇ ਪੁੱਛਿਆ ਕੋਈ ਘਰ ਹੋਵੇ ਤਾਂ ਦੱਸਿਓ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਨਵੇਂ ਸ਼ਹਿਰ ਏਰੀਏ ਚੋਂ ਵੀ। ਤੇ ਅੱਜ ਲਈ ਬਸ ਇੰਨੇ ਕਮੈਂਟ ਹੀ ਜੀ, ਤੇ ਬਾਕੀ ਦੇ ਕਮੈਂਟ ਰਹਿ ਗਏ ਜਿਹੜੇ ਆਪਾਂ ਕੱਲ੍ਹ ਨੂੰ ਪੜਾਂਗੇ। ਬਾਕੀ ਮੈਨੂੰ ਦੱਸਿਓ ਜ਼ਰੂਰ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਹਰ ਰੋਜ਼ ਪੜ੍ਹਦੇ ਹਾਂ। ਜਿਹੜਾ ਤੁਸੀਂ ਕਮੈਂਟ ਕਰੋਗੇ, ਤੁਸੀਂ ਕੁਝ ਵੀ ਆਖੋਗੇ, ਤੁਹਾਡਾ ਰਿਪਲਾਈ ਆਪਾਂ ਕਰਾਂਗੇ ਤੇ ਪੜਾਂਗੇ ਸਾਰੇ ਕਮੈਂਟ, ਠੀਕ ਹੈ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਜਲਦੀ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਦੇ ਨਾਲ। ਤੇ ਜੁੜੇ ਰਹੋ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਨਾਲ। ਤੇ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਰੀ ਵੀਡੀਓ ਦੇਖੀ, ਬਹੁਤ ਬਹੁਤ ਧੰਨਵਾਦ ਜੀ।